ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਕੇਕ ਦੀ ਰੈਸਪੀ। ਬਹੁਤ ਹੀ ਆਸਾਨੀ ਨਾਲ ਬਣਨ ਵਾਲਾ ਕੇਕ, ਬਹੁਤ ਹੀ ਜ਼ਿਆਦਾ ਟੇਸਟੀ ਬਣੇਗਾ ਤੇ ਇਹਨੂੰ ਬੱਚਾ ਵੀ ਬਣਾ ਸਕਦਾ ਹੈ ਫਰੈਂਡਸ, ਇੰਨਾ ਜ਼ਿਆਦਾ ਈਜ਼ੀ ਬਣਦਾ ਇਹ। ਤੇ ਬਸ ਮੈਜ਼ਰਮੈਂਟ ਦਾ ਥੋੜਾ ਧਿਆਨ ਰੱਖਣਾ। ਤੇ ਆਓ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇੱਕ ਬੋਲ ਵਿੱਚ ਮੈਂ ਪੀਸੀ ਹੋਈ ਖੰਡ ਲੈ ਲਈ ਹੈ, ਯਾਨੀ ਕਿ ਚੀਨੀ ਅੱਧਾ ਕੱਪ, ਤੇ ਅੱਧਾ ਕੱਪ ਹੀ ਇੱਥੇ ਫਰੈਸ਼ ਦਹੀਂ ਲਿਆ ਮੈਂ, ਦਹੀਂ ਫਰੈਸ਼ ਹੋਣਾ ਚਾਹੀਦਾ ਹੈ। ਤੇ ਇੱਕ ਚੌਥਾਈ ਕੱਪ ਦੇ ਕਰੀਬ ਇੱਥੇ ਆਇਲ ਲਿੱਤਾ ਮੈਂ, ਤੇ ਆਇਲ ਮੈਂ ਰਿਫਾਈਨਡ ਆਇਲ ਲਿਆ, ਤੁਸੀਂ ਰਿਫਾਈਨਡ ਆਇਲ ਹੀ ਲੈਣਾ ਹੈ, ਬਿਨਾਂ ਸਮੈਲ ਵਾਲਾ ਤੇਲ ਯੂਜ਼ ਕਰਨਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਮਿਕਸ ਹੋ ਜੇ ਵਧੀਆ ਤਰੀਕੇ ਨਾਲ, ਤੇ ਉਦੋਂ ਪਾਵਾਂਗੇ ਆਪਾਂ ਇਸ ਵਿੱਚ ਇੱਕ ਕੱਪ ਦੇ ਕਰੀਬ ਸੂਜੀ। ਮੈਜ਼ਰਮੈਂਟ ਦਾ ਪੂਰਾ ਤੁਸੀਂ ਧਿਆਨ ਰੱਖਿਓ ਜੇ, ਡਿਸਕ੍ਰਿਪਸ਼ਨ ਬਾਕਸ ਵਿੱਚ ਮੈਂ ਸਾਰੀ ਸਮੱਗਰੀ ਲਿਖ ਦੇਵਾਂਗੀ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਤੇ ਜਦੋਂ ਮਿਕਸ ਹੋ ਜੇ, ਇਹਨੂੰ ਵੀ ਢੱਕਣ ਲਾ ਕੇ ਆਪਾਂ ਦਸ ਮਿੰਟ ਵਾਸਤੇ ਸਾਈਡ ਤੇ ਰੱਖ ਦੇਵਾਂਗੇ। ਤੇ ਇੱਥੇ ਕੇਕ ਮੋਲਡ ਹੁੰਦਾ ਹੈ, ਉਹਦੇ ਵਿੱਚ ਆਪਾਂ ਆਇਲ ਗਰੀਸ ਕਰਾਂਗੇ। ਤੇ ਆਇਲ ਨੂੰ ਮੈਂ ਬ੍ਰਸ਼ ਨਾਲ ਚੰਗੀ ਤਰ੍ਹਾਂ ਲਗਾ ਲਵਾਂਗੀ। ਤੇ ਥੋੜਾ ਜਿਹਾ ਆਪਾਂ ਮੈਦਾ ਇਹਦੇ ਵਿੱਚ ਛਿੜਕਾਂਗੇ ਤੇ ਫਾਲਤੂ ਦਾ ਮੈਦਾ ਆਪਾਂ ਬਾਹਰ ਨਿਕਾਲ ਦੇਵਾਂਗੇ, ਕੱਢ ਦੇਵਾਂਗੇ। ਇਹਦੇ ਨਾਲ ਕੇਕ ਚਿਪਕੇਗਾ ਨਹੀਂ। ਤੇ ਹੁਣ ਇੱਕ ਬਰਤਨ ਵਿੱਚ ਆਪਾਂ ਸਟੈਂਡ ਲਾਵਾਂਗੇ ਤੇ ਗੈਸ ਦੇ ਉੱਤੇ ਪ੍ਰੀ ਹੀਟ ਕਰਨ ਵਾਸਤੇ ਆਪਾਂ ਪੰਜ ਮਿੰਟ ਵਾਸਤੇ ਰੱਖ ਦੇਵਾਂਗੇ, ਪੰਜ ਤੋਂ ਸੱਤ ਮਿੰਟ ਲੋ ਫਲੇਮ ਤੇ ਆਪਾਂ ਪ੍ਰੀ ਹੀਟ ਕਰਾਂਗੇ। ਤੇ ਇੱਥੇ ਇਹਨੂੰ ਵੀ ਦਸ ਮਿੰਟ ਹੋ ਗਏ ਨੇ। ਤੇ ਹੁਣ ਆਪਾਂ ਇੱਕ ਛਲਨੀ ਲੈ ਕੇ ਉਹਦੇ ਵਿੱਚ ਪਾਵਾਂਗੇ ਮੈਦਾ। ਮੈਦਾ ਇੱਥੇ ਇੱਕ ਚੌਥਾਈ ਕੱਪ ਲਿਆ। ਦੋ ਟੇਬਲ ਸਪੂਨ ਆਪਾਂ ਕੋਕੋਆ ਪਾਊਡਰ ਲਵਾਂਗੇ ਤੇ ਇੱਕ ਚਮਚ ਆਪਾਂ ਲਵਾਂਗੇ ਇੱਥੇ ਟੀਸਪੂਨ ਬੇਕਿੰਗ ਪਾਊਡਰ, ਤੇ ਇਹ ਇੱਕ ਚੌਥਾਈ ਕੱਪ ਟੀਸਪੂਨ ਲਵਾਂਗੇ ਬੇਕਿੰਗ ਸੋਡਾ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਵਾਂਗੇ। ਮੈਜ਼ਰਮੈਂਟ ਦਾ ਤੁਸੀਂ ਜ਼ਰੂਰ ਧਿਆਨ ਰੱਖਿਓ ਜੇ। ਇੱਕ ਚੌਥਾਈ ਕੱਪ ਇੱਥੇ ਮਿਲਕ ਐਡ ਕਰ ਰਹੀ ਹਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਕੱਟ ਐਂਡ ਫੋਲਡ the technique ਨਾਲ ਆਪਾਂ ਮਿਕਸ ਕਰਾਂਗੇ, ਬਹੁਤ ਜ਼ਿਆਦਾ ਮਿਕਸ ਇਹਨੂੰ ਨਹੀਂ ਕਰਨਾ ਹੈ, ਨਹੀਂ ਤਾਂ ਕੇਕ ਵਧੀਆ ਨਹੀਂ ਬਣੇਗਾ। ਤੇ ਹੁਣ ਮੋਲਡ ਵਿੱਚ ਆਪਾਂ ਪਾਵਾਂਗੇ ਇਹਨੂੰ ਬੈਟਰ ਨੂੰ। ਇਸ ਤਰੀਕੇ ਦਾ ਬੈਟਰ ਰੱਖਣਾ ਹੈ, ਨਾ ਬਹੁਤ ਪਤਲਾ ਤੇ ਨਾ ਬਹੁਤ ਹੀ ਗਾੜਾ। ਉੱਤੋਂ ਮੈਂ ਇੱਥੇ ਡਰਾਈ ਫਰੂਟ ਐਡ ਕਰ ਰਹੀ ਹਾਂ, ਬਦਾਮ ਕੱਟੇ ਹੋਏ। ਤੁਸੀਂ ਕੋਈ ਵੀ ਡਰਾਈ ਫਰੂਟ ਯੂਜ਼ ਕਰ ਸਕਦੇ ਹੋ, ਕਾਜੂ, ਬਦਾਮ, ਕੁਝ ਵੀ। ਤੇ ਹੁਣ ਇਹ ਵੀ ਸਾਡਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਇਹਨੂੰ ਕੇਕ ਮੋਲਡ ਨੂੰ ਇਹਦੇ ਵਿੱਚ ਰੱਖ ਦੇਵਾਂਗੇ। ਇਹਨੂੰ ਆਪਾਂ ਤੀਹ ਪੈਂਤੀ ਮਿੰਟ ਵਾਸਤੇ ਲੋ ਟੂ ਮੀਡੀਅਮ ਫਲੇਮ ਤੇ ਪੱਕਣ ਦੇਵਾਂਗੇ। ਤੇ ਪੈਂਤੀ ਮਿੰਟ ਇੱਥੇ ਹੋ ਗਏ ਨੇ ਫਰੈਂਡਸ, ਤੇ ਕੇਕ ਹੈ ਜਿਹੜਾ ਸਾਡਾ ਪੂਰੀ ਤਰੀਕੇ ਨਾਲ ਪੱਕ ਚੁੱਕਿਆ ਹੈ। ਤੇ ਕੇਕ ਨੂੰ ਮੈਂ ਦਸ ਮਿੰਟ ਠੰਡਾ ਕਰ ਲਿਆ ਸੀ ਤੇ ਹੁਣ ਆਪਾਂ ਮੋਲਡ ਵਿੱਚੋਂ ਕੱਢ ਲਵਾਂਗੇ। ਤੇ ਕੇਕ ਪੂਰੇ ਤਰੀਕੇ ਨਾਲ ਆਸਾਨੀ ਨਾਲ ਨਿਕਲ ਗਿਆ ਤੇ ਬਹੁਤ ਹੀ ਸਪੰਜੀ ਬਣ ਕੇ ਤਿਆਰ ਹੋਇਆ ਤੇ ਬਹੁਤ ਹੀ ਜੂਸੀ ਹੈ ਫਰੈਂਡਸ, ਬਿਲਕੁਲ ਵੀ ਡਰਾਈ ਨਹੀਂ ਹੈ। ਤੇ ਇਹਨੂੰ ਮੈਂ ਕੱਟ ਕੇ ਦਿਖਾਉਂਦੀ ਹਾਂ ਤੁਹਾਨੂੰ।
ਤੇ ਦੇਖੋ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੁਹਾਨੂੰ ਇਹ ਰੈਸਪੀ ਜ਼ਰਾ ਵੀ ਪਸੰਦ ਆਈ ਹੋਏ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।